ਇਸ ਸਮੇਂ ਹੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਆ ਤੇ ਕੜਾਕੇ ਦੀ ਠੰਡ ਸੀ ਤੇ ਇਸ ਇਸ ਪਾਸੇ ਠੰਡਾ ਬੁਰਜ ਆ ਤੇ ਠੰਡੇ ਬੁਰਜ ਵਿੱਚ ਛੋਟੇ ਛੋਟੇ ਲਾਲ ਨੌਂ ਸਾਲ ਦੇ ਤੇ ਸੱਤ ਸਾਲ ਦੇ ਨਾਲ ਮਾਤਾ ਗੁਜਰੀ ਜੀ, ਜਿਨ੍ਹਾਂ ਨੂੰ ਜ਼ਾਲਮਾਂ ਵੱਲੋਂ ਕੈਦ ਕੀਤਾ ਗਿਆ ਤੇ ਤਸੀਹੇ ਦੇ ਦੇ ਕੇ ਇਧਰਲੇ ਪਾਸੇ ਗੁਰਦੁਆਰਾ ਸਾਹਿਬ ਆ, ਉਸ ਜਗ੍ਹਾ ਦੇ ਉੱਤੇ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ। ਤੇ ਇਹ ਸ਼ਹਾਦਤ ਬਹੁਤ ਹੀ ਲਾਸਾਨੀ ਆ, ਜਿਹਨੂੰ ਭੁੱਲਿਆ ਨਹੀਂ ਜਾ ਸਕਦਾ। ਸਾਰੀ ਸਿੱਖ ਕੌਮ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀ ਆ। ਹਰ ਹਰੇਕ ਜ਼ਿਲ੍ਹੇ ਤੋਂ, ਦੁਨੀਆ ਭਰ ਤੋਂ ਸੰਗਤ ਇੱਥੇ ਪਹੁੰਚ ਰਹੀ ਆ ਤੇ ਸੰਗਤ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗੇ।
ਤੋਂ ਜੀ ਵੀਰ ਜੀ, ਜੈਪੁਰ ਤੋਂ ਆਏ।
ਅੱਛਾ, ਜੈਪੁਰ ਤੋਂ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੂਰੋਂ ਦੂਰੋਂ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਹੈ। ਕਿਵੇਂ ਦਾ ਲੱਗ ਰਿਹਾ ਹੈ, ਤੁਸੀਂ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹੋ, ਜਿੱਥੇ ਠੰਡੇ ਬੁਰਜ 'ਚ ਮਾਤਾ ਗੁਜਰੀ ਜੀ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਸੀ? ਕਿਵੇਂ ਦਾ ਲੱਗ ਰਿਹਾ, ਕਿਵੇਂ ਦੇਖਦੇ?
ਵੀਰ ਜੀ, ਇਹ ਬਿਲਕੁਲ ਮਤਲਬ ਅਨਬਿਲੀਵੇਬਲ ਹੈ ਕਿ ਇਸ ਤਰ੍ਹਾਂ ਆਣਾ, ਇੱਥੇ ਆ ਕੇ ਇੰਨੀ ਪਬਲਿਕ ਵੇਖਣਾ, ਬਾਬੇ ਦੇ ਨਾਲ ਲੋਕੀ ਜੁੜ ਜੁੜੇ ਨੇ। ਇਹ ਸਾਰਾ ਮਿੱਟੀ ਦਾ ਹੀ ਫਰਕ ਹੈ ਵੀਰ ਜੀ, ਕਿਉਂਕਿ ਸਾਡੇ ਗੁਰੂਆਂ ਦੀ ਮਿੱਟੀ ਇੰਨੀ ਵਧੀਆ ਸੀ ਕਿ ਇਹ ਜਿਹੜੀ ਨਈ ਨਈ ਜੇ ਵੀ ਜੋ ਵੀ ਜਨਰੇਸ਼ਨ ਆ ਰਹੀ ਹੈ, ਉਹ ਵੀ ਮਿਲ ਮਿਲ ਜੁਲ ਕੇ ਬਾਬਾ ਜੀ ਦੀ ਫਤਿਹ ਫਤਿਹ ਬੁਲਾ ਰਹੀ ਹੈ।
ਹਾਂਜੀ,
ਇਹ ਹੈ।
ਤੁਹਾਡੇ ਕਿਵੇਂ ਵਿਚਾਰ ਆਇਆ ਕਿ ਤੁਹਾਨੂੰ ਵੀ ਫਤਿਹਗੜ੍ਹ ਸਾਹਿਬ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਜਾਣਾ ਚਾਹੀਦਾ ਹੈ? ਕਿਵੇਂ ਤੁਹਾਡੇ ਵਿਚਾਰ ਆਇਆ?
ਵੀਰ ਜੀ, ਚੱਕਰ ਹੈ ਕਿ ਅ, ਮੇਰਾ ਕੀ ਪਟਨਾ ਸਾਹਿਬ ਪੋਸਟਿੰਗ ਹੈਗੀ ਹੁਣੇ, ਤੇ ਪਟਨਾ ਸਾਹਿਬ ਵੀ ਬਾਬਾ ਜੀ ਦਾ ਮੇਨ ਜਨਮ ਜਨਮ ਸਥਾਨ ਉੱਥੇ ਸੀ, ਤੇ ਇਸ ਕਰਕੇ ਸਾਨੂੰ ਇਹ ਸੀ ਕਿ ਵੀ ਹੁਣ ਪਟਨਾ ਸਾਹਿਬ ਅਸੀਂ ਵੇਖਿਆ ਤੇ ਅਸੀਂ ਨੈਕਸਟ ਜਿਹੜਾ ਹੈ
ਠੀਕ ਹੈ,
ਅਨੰਦਪੁਰ ਸਾਹਿਬ ਵੀ ਆਣਾ।
ਅਨ- ਅਨੰਦਪੁਰ ਸਾਹਿਬ ਔਰ ਹੈ।
ਅਨੰਦਪੁਰ ਸਾਹਿਬ ਆਏ ਫਿਰ ਅਸੀਂ ਸਵੇਰੇ ਅਸੀਂ ਅਨੰਦਪੁਰ ਸਾਹਿਬ ਆਏ ਹਾਂ।
ਠੀਕ
ਫਿਰ ਅੱਜ ਸਾਡਾ ਬਹੁਤ ਦਿਲ ਕੀਤਾ ਕਿ ਅਸੀਂ ਇੱਥੇ ਆਈਏ, ਠੰਡੇ ਬੁਰਜ 'ਤੇ ਆਈਏ। ਤੇ ਠੰਡੇ ਬੁਰਜ ਬਾਬਾ ਜੀ ਨੇ ਦਰਸ਼ਨ ਕਰਾਏ, ਬਹੁਤ ਮਿਹਰਾਂ ਕੀਤੀਆਂ ਬਾਬਾ ਜੀ ਦਾ, ਬਹੁਤ ਅੱਛਾ ਲੱਗਾ ਸਾਨੂੰ। ਸੰਗਤ ਨੂੰ ਦੇਖ ਕੇ ਧੰਨ ਧੰਨ ਹੋ ਗਏ ਅਸੀਂ ਤਾਂ ਸੰਗਤ ਨੂੰ ਦੇਖ ਕੇ।
ਠੀਕ। ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਇਤਿਹਾਸ ਨਾਲ ਜਾਣੂ ਕਰਵਾਉਣਾ ਚਾਹੀਦਾ।
ਹਾਂ, ਹਾਂਜੀ ਹਾਂਜੀ, ਯਾਰ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਏ ਆ, ਨਾਲ ਲੈ ਕੇ ਇਹਨਾਂ ਨੂੰ ਇਤਿਹਾਸ ਦੇਖ ਆ, ਪਿਕਚਰ ਵੀ ਦੇਖਦੇ ਨੇ ਘਰ, ਬ- ਬਾਬਾ ਜੀ ਦੇ ਬਾਰੇ ਸਾਰਾ ਪਤਾ ਇਹਨਾਂ ਨੂੰ, ਦੇਖਦੇ ਨੇ ਬੱਚੇ, ਦੇਖਦੇ ਨੇ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਦੇਖੋ, ਤੁਸੀਂ ਆਪਣੇ ਧਰਮ ਦੇ ਬਾਰੇ ਚ ਦੇਖੋ, ਬੱਚੇ ਦੇਖਦੇ ਨੇ।
ਬੇਟਾ, ਚਾਰ ਸਾਹਿਬਜ਼ਾਦਿਆਂ ਦਾ ਨਾਮ ਪਤਾ ਤੁਹਾਨੂੰ?
ਹਾਂ, ਤੁਹਾਨੂੰ ਪਤਾ ਹੈ ਨਾ?
ਹਾਂਜੀ, ਦੱਸ ਦਿਓ।
ਹਾਂ, ਦੱਸੋ ਨਾ ਬਾਬਾ।
याद नहीं आ रहा।
ਯਾਦ ਕਰ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਜੋਰਾਵਰ ਸਿੰਘ, ਬੋਲੋ ਬੋਲੋ।
ਕੋਈ ਗੱਲ ਨਹੀਂ, ਬੱਚੇ ਘਬਰਾ ਜਾਂਦੇ ਆ, ਘਬਰਾ ਜਾਂਦੇ। ਸੋ ਹਾਂਜੀ, ਤੁਹਾਨੂੰ ਪਤਾ ਬੇਟਾ?
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਔਰ ਬਾਬਾ।
ਫਤਿਹ ਸਿੰਘ, ਹਾਂ, ਅਜੀਤ ਸਿੰਘ, ਫਤਿਹ ਸਿੰਘ ਹੈ ਨਾ?
ਸੋ ਤੁਸੀਂ ਬੱਚਿਆਂ ਦਾ ਜਜ਼ਬਾ ਦੇਖ ਸਕਦੇ ਹੋ, ਭਾਵੇਂ ਕੈਮਰੇ ਅੱਗੇ ਆ ਕੇ ਕਿਸੇ ਵੇਲੇ ਬੱਚੇ ਘਬਰਾ ਜਾਂਦੇ ਆ, ਪਰ ਮਾਪਿਆਂ ਵੱਲੋਂ ਬਹੁਤ ਹੀ ਵਧੀਆ ਇਹਨਾਂ ਨੂੰ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਆਪਾਂ ਇਤਿਹਾਸ ਨਾਲ ਜੁੜਨਾ ਕਰੀਏ, ਕਿਉਂਕਿ ਜੇ ਆਪਾਂ ਇਤਿਹਾਸ ਤੋਂ ਟੁੱਟ ਗਏ ਤੇ ਆਪਾਂ ਸਾਰਾ ਕੁਝ ਹੀ ਗਵਾ ਲਿਆ।
ਹਾਂ ਬੱਚੇ।
ਸੋ ਹੋਰ ਵਿਚਾਰ ਕਰਦੇ ਹਾਂ ਸੰਗਤ ਨਾਲ, ਜੁੜੇ ਰਹੋ ਜੀ ਨਾਲ।
ਦਿੱਲੀ।
ਅੱਛਾ, ਦਿੱਲੀ ਤੋਂ ਆਏ ਤੇ ਤੁਸੀਂ ਇੰਨੀ ਦੂਰ ਤੋਂ ਤੁਸੀਂ ਕਿਵੇਂ ਵਿਚਾਰ ਕੀਤਾ ਕਿ ਤੁਹਾਨੂੰ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਣਾ ਚਾਹੀਦਾ ਵਾ ਦਰਸ਼ਨਾਂ ਲਈ?
ਮਹਾਰਾਜ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਦਿਮਾਗ 'ਚ ਆਇਆ ਕਿ ਵੈਸੇ ਵੀ ਘੁੰਮਦੇ ਰਹਿੰਦੇ ਆ ਸਾਰੀ ਦਿਹਾੜੀ, ਤੇ ਇੱਕ ਵਾਰ ਮਹਾਰਾਜ ਦੇ ਦਰਸ਼ਨ ਕਰਕੇ ਆਈਏ ਕਿ ਵੀ ਇੰਨੀ ਸ਼ਹਾਦਤਾਂ ਹੋਈਆਂ ਨੇ, ਦਿਨ ਆਏ ਨੇ ਸ਼ਹੀਦੀਆਂ ਦੇ, ਤੇ ਦਰਸ਼ਨ ਕਰਕੇ ਆਈਏ ਬਿਲਕੁਲ।
ਹਾਂਜੀ। ਸੋ ਤੁਸੀਂ ਨਵੀਂ ਪੀੜ੍ਹੀ ਨੂੰ, ਨਵੀਂ ਪੀੜ੍ਹੀ ਤੁਸੀਂ ਖੁਦ ਹੋ, ਤੇ ਤੁਸੀਂ ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਆਪਣੇ ਇਤਿਹਾਸ ਤੋਂ ਟੁੱਟਦੇ ਜਾ ਰਹੇ ਨੇ?
ਉਹਨਾਂ ਨੂੰ ਇਹੀ ਸੰਦੇਸ਼ ਹੈ ਕਿ ਬਾਣੀ ਬਾਣੀ ਨਾਲ ਬਾਣੀ ਤੇ ਬਾਣੇ ਨਾਲ ਜੁੜੋ ਤੇ ਗੁਰੂ ਨਾਲ ਲੱਗੋ। ਬਾਹਰ ਹੁਣ ਜਿੱਦਾਂ ਆਪਾਂ ਵੇਖਦੇ ਹਾਂ ਬਾਹਰ ਅਹ, ਜਿੰਨਾ ਜਿੰਨੀ ਭਟਕ ਰਹੀ ਹੈ ਪੀੜ੍ਹੀ, ਉਹ ਸਾਰੇ ਜਿੱਦਾਂ ਸ਼ਹਾਦਤਾਂ ਦਿੱਤੀਆਂ ਨੇ, ਉਹ ਸਾਰੀ ਸ਼ਹਾਦਤਾਂ ਭੁ- ਭੁੱਲਦੇ ਜਾ ਰਹੇ ਨੇ ਲੋਕੀ, ਤੇ ਇਸ ਲਈ ਆਪਣੀ ਪੜ੍ਹੋ ਤੇ ਬਾਣੀ ਬਾਣੇ ਨਾਲ ਜੁੜੋ।
ਹਾਂਜੀ ਹਾਂਜੀ। ਉਸ ਸਮੇਂ ਇੰਨੀ ਕੜਾਕੇ ਦੀ ਠੰਡ ਸੀ, ਇਸ ਸਮੇਂ ਹੀ ਠੰਡੇ ਬੁਰਜ ਤੇ ਮੌਜੂਦ ਹਾਂ, ਤੇ ਕਿਵੇਂ ਦੇਖਦੇ ਹੋ ਇਸ ਚੀਜ਼?
ਅਸੀਂ ਤੇ ਮਹਿਸੂਸ ਵੀ ਨਹੀਂ ਕਰ ਸਕਦੇ। ਪਰਸੋਂ ਅਸੀਂ ਕਥਾ ਸੁਣ ਰਹੇ ਸੀ, ਉਹ 'ਚ ਦੱਸਿਆ ਜਾ ਰਿਹਾ ਸੀ ਸ਼ਹੀਦੀ ਕਰਾਉਣ ਤੋਂ ਪਹਿਲਾਂ ਕਹਿੰਦੇ ਸੌ ਸੌ ਠੰਡੇ ਪਾਣੀ ਦੀ ਬਾਲਟੀਆਂ ਸਾਹਿਬਜ਼ਾਦਿਆਂ ਤੇ ਸਿੱਟੀਆਂ ਗਈਆਂ ਸੀ। ਠੰਡੀ ਬਾਲਟੀ ਪਾਣੀ ਮਤਲਬ ਸਿੱਟਿਆ ਗਿਆ ਸੀ, ਉਸ ਤੋਂ ਬਾਅਦ ਸ਼ਹੀਦੀ ਕਰਾਈ ਗਈ ਸੀ। ਅਸੀਂ ਤੇ ਇਸ਼ਨਾਨ ਵੀ ਨਹੀਂ ਕਰਨ ਜਾ ਰਹੇ ਵੀਰੇ, ਠੀਕ ਹੈ, ਤੇ ਅਸੀਂ ਕੀ ਮਤਲਬ ਦੇਣਾ ਦੇਈਏ, ਨਹੀਂ ਹੈਗਾ ਸਾਡੇ ਵੱਸ ਦਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਹੁੰਮ ਹੁਮਾ ਕੇ ਦੂਰ ਦੂਰ ਤੋਂ ਦਰਸ਼ਨਾਂ ਲਈ ਪਹੁੰਚ ਰਹੀਆਂ ਨੇ ਤੇ ਬਹੁਤ ਲਾਸਾਨੀ ਸ਼ਹਾਦਤ ਹੈ ਜਿਹਨੂੰ ਭੁੱਲਿਆ ਨਹੀਂ ਜਾ ਸਕਦਾ।